ਲੈ ਵੀ ਟਰਾਲੀ ਦਾ ਤੇਲ ਏ ਤੇਲ ਮੱਥ ਤਿਆ, ਪਰ ਵਧੀਆ ਜਰ ਤੇ ਬਚੀ ਰਹੀ। ਵਿੱਚ ਵੀ ਐਨ ਵਧੀਆ ਕਰਤਾ ਬਈ, ਧੋਈ ਤਾਂ ਵਧੀਆ ਹਨਾ। ਗੈਲ ਗੈਲ ਕਹਾ ਟਰੈਕਟਰ ਵੀ ਧੋਤਾ, ਮੈਂ ਧੋ ਦੇ ਯਾਰ। ਹਾਂ, ਇਹਨੂੰ ਕਿਹਾ ਮੈਂ ਲਵੀ ਨੂੰ ਖੜਾਇਆ। ਆਏ ਵੀ ਮਿੱਤਰੋ, ਦੁੱਧ ਆਹ ਰੋਟੀ ਚ ਪਈ ਆ ਵੀ ਵਾਧੂ ਮੁਰਗਿਆਂ ਵਾਸਤੇ ਘਰਦਿਆਂ ਨੇ ਵੀ ਚਲੋ ਮੁਰਗੇ ਮੁਰਗੇ ਨੂੰ ਪੈ ਜੀਆਂ। ਹੁਣ ਇਹ ਪਹੁੰਚਾਂਗੇ ਖੇਤ ਮਾ ਬਈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਹੁੰਚ ਗਏ ਖੇਤ ਮਾ ਬਈ। ਰੋਟੀ ਰਾਟੀ ਆ ਉਹ ਟੰਗ ਤੀ ਜਿਹੜੀ ਮੁਰਗਿਆਂ ਵਾਸਤੇ ਦੇਈ ਆ, ਮੈਂ ਕਿਹਾ ਪੈ ਖਾ ਲੈਂਗੇ ਵਾਧੂ, ਡੰਗਰ ਨੂੰ ਪਾਈ ਜਾਵਾਂ। ਮੈਂ ਕਿਹਾ ਚਲੋ ਅੱਜ ਮੁਰਗੇ ਨੂੰ ਪਾਈਏ, ਮੁਰਗੇ ਬਹੁਤ ਸਵਾਦ ਨਾਲ ਖਾਵਾਂ ਬਈ, ਵਧੀਆ ਲਗਾ ਮੁਰਗੇ ਨੂੰ। ਇੱਕ ਆਵਾਜ਼ ਹਜੇ ਤੱਕ ਠੀਕ ਨਹੀਂ ਹੋਈ ਬਈ, ਹਜੇ ਵੀ ਆਵਾਜ਼ ਗਲੇ ਮਾ ਦਬ ਦਬ ਕੇ ਨਿਕਲਾ। ਲਾਈਟ ਨਹੀਂ ਆਈ ਹੈ ਬਈ, ਲਾਈਟ ਦੇਖ ਰਹੇ ਆ। ਰਹਿ ਗਿਆ ਤਾਂ ਜਿਹੜਾ ਕੱਲ੍ਹ ਖੇਤ ਥਾਨੇ ਦੇਖਿਆ ਹੋਏਗਾ, ਉਹ ਭਰਨਾ ਨੱਕਾ ਨੁੱਕਾ ਧਣੀ ਹੁਣ ਛੱਡ ਕੇ ਰਿਹਾ, ਕਿਸੇ ਨੂੰ ਕਰ ਰਿਹਾ ਆ ਕੇ। ਇੱਧਰ ਮਾਰਿਆ ਤਾ ਗੇੜਾ, ਜਿਹੜਾ ਉਹ ਖੇਤ ਰਹਿ ਗਿਆ ਤਾ ਬਈ, ਕੱਲ੍ਹ ਲਾਈਟ ਭੱਜ ਗਈ ਤੀ। ਉਹ ਸਲਾਬ ਫਿਰ ਤੋਂ ਗਿਆ ਪਟਰਾ ਪਾਣੀ, ਪਰ ਸਲਾਬ ਜਿੱਥੇ ਤੱਕ ਬੀਜ ਆ ਉੱਥੇ ਤੱਕ ਗਈ ਨਹੀਂ ਹੈ, ਤਾਂ ਕਰਕੇ ਇਸ ਵਾਰ ਨਾ ਦੁਬਾਰਾ ਪਾਣੀ ਛੱਡੀਏ। ਆਹ ਦੇਖੋ ਜੀ, ਉਰੇ ਬੀਜ ਆ, ਆਹ ਉਰੇ ਤੱਕ ਨਹੀਂ ਗਈ ਹੈ। ਆਹ ਟਾਇਰ ਦਿਖ ਰਿਹਾ, ਉੱਥੇ ਨਹੀਂ ਗਈ ਵੀ ਹੈ। ਆਹ ਸਾਰਾ ਹੋ ਗਈ ਆ, ਬੀਜ ਨਹੀਂ ਉਹ ਜੰਮਣੇਗਾ ਵੀ ਉਹ ਨਹੀਂ ਗਈ ਹੈ। ਆਹ ਉਰੇ ਉੱਚੀ ਜੀ ਨਾ, ਇੰਨਾ ਕੁ ਦੈੜੀ ਰਹਿ ਤੀ ਨਾ ਇਹ, ਆਹ ਇੰਨੀ ਕੁ ਦੈੜੀ ਜੀ ਉਰੀ ਉਹ ਰਹਿ ਗਈ, ਉਧਰ ਉਹ ਠੀਕ ਆ ਹਜੇ। ਹੁਣ ਆਣ ਤੋਂ ਹੀ ਲਾਈਟ ਦੁਬਾਰੇ ਛੱਡੀਏ ਸਮਾਂ, ਪਾਣੀ ਤਾਂ ਛੱਡਣਾ ਪੈਣਾ। ਐਂ ਕਰਦਾ ਲੈ, ਮੈਂ ਤਾਂ ਚਾਹ ਚੂਹ ਪੀ ਲਈ, ਸੁਸਤੀ ਬੜੀ ਤੀ ਬਹੁਤ, ਚਾਹ ਪੀ ਕੇ ਆਇਆ ਵਾ, ਐਕਟਿਵ ਹੋਇਆ ਥੋੜ੍ਹੇ ਜਿਹੇ। ਫੋਟੋ ਬੜੀ ਕੰਮ ਕਰੀ ਨਾ ਮੁੱਛ ਕੀ। ਮੁੱਛਾਂ ਬੜੀ ਘੈਂਟ ਲੱਗ ਰਹੀ ਨਾ, ਜਿਵੇਂ ਸਕਰੀਨ ਸ਼ਾਟ ਜਿਹਾ ਖਿੱਚੋ ਹੋਏਗਾ। ਧਣੀ ਗਿਆ ਵੀ ਕੱਖ ਵੱਢਣਾ, ਦੇਖ ਕੇ ਚੱਲ ਵੱਢ ਲੈਣ ਤੈਨੂੰ, ਫਿਰ ਚਕਾ ਕਾ ਮਾਟ ਪੰਡਾ। ਮਿੱਤਰੋ, ਰੋੜ ਕੇ ਹੀ ਲਿਆਇਆ ਰੇਹੜੀ, ਸਾਹ ਚੜਾਤਾ ਇੰਨੇ ਵਾ। ਉੱਥੇ ਤੇ ਲੈ ਕੇ ਆਇਆ, ਉਹ ਵੱਢ ਧਣੀ ਕੱਖ, ਪੰਡਾਂ ਲਿਆਣੀਆਂ ਉੱਥੇ ਤੇ। ਨਾਨੂ ਵਿਚਾਰਾ ਸੀਟੀਆਂ ਦਿਖਾਵਾ ਤੁਹਾਨੂੰ। ਦੁਬਾਰਾ ਵਜਾਈ ਨਾ ਪੀਪਣੀ। ਪੀਪੜੀਆਂ ਵਜਾ ਰਿਹਾ, ਪੀਪੜੀਆਂ। ਛੱਡੀ ਵੀ ਆ ਤਾਂ ਨਹੀਂ ਇਹਨਾਂ ਨੇ। ਨੱਕਾ ਕਰਿਆ ਵਾ ਕਾਕੇ ਨੇ। ਚੱਲ ਫਿਰ ਤਾਂ ਠੀਕ ਆ, ਭਰ ਜੂ। ਉਹ ਛੱਡ ਗਿਆ ਮੋਟਰ ਵੀ ਲਵੇ ਗੋਰ ਨੇ ਇੱਧਰ। ਤੇ ਮਿਲੋ ਵੀ ਪੀਪਣੀ ਮੈਨ, ਪੀਪਣੀ ਮੈਨ। ਵਾ ਹੋ ਗਿਆ ਨਾ ਧਣੀ ਬਥੇਰੀਆਂ। ਇਹ ਤਾਂ ਵਧੀਆ ਉੱਠ ਰਹੀ ਆ ਨਾ ਬਰਸੀਨ ਨਾਲ ਕੀ ਨਾਲ ਉਹ ਦਿਖਾ। ਇਹ ਵਧੀਆ। ਮੌਸਮ ਖੁੱਲ ਗਿਆ ਨਾ, ਕੋਰਾ ਕਾਰਾ ਜਿਹਾ ਹੋ ਗਿਆ, ਛੂ ਮੰਤਰ।
ਪੀ ਕੇ ਰੋਜ਼ ਰਾਤ ਨੂੰ ਆਵੇਂ, ਰੋਟੀ ਦੀ ਬੁਰਕੀ ਨਾ ਖਾਵੇਂ, ਸਵੇਰੇ ਕੈਪਸੂਲ ਤੇ ਕੈਪਸੂਲ ਖਾਵੇਂ, ਤਾਂ ਨਿਰਨੇ ਕਾਲਜੇ ਆਲੇ। ਗਰਮੈਸ਼ ਹੁੰਦੀ ਆ ਜੀ ਮੇਰੇ, ਗਰਮੈਸ਼ ਹੁੰਦੀ ਆ। ਨਾ ਬਈ, ਮੈਂ ਤਾਂ ਹਜੇ ਲੱਸੀ ਤੇਰੇ ਪਿਲਾ ਕੇ ਲੱਸੀ, ਮੈਂ ਤਾਂ ਕਈ ਦਿਨਾਂ ਜੋਗਾ ਕਰ ਰੱਖਿਆ।
ਅੱਜ ਪੀਏਂਗੇ, ਅੱਜ ਲਿਆਈ ਲੱਸੀ ਤੈਨੂੰ।
ਐਡ ਚ ਹੋ ਗਿਆ ਜੀ, ਲੱਸੀ ਪਿਲਾਈ, ਗਲ ਲਿਆ ਸੀ ਕਿਤੇ ਐਸੀ ਕਰ ਰੱਖੀ ਆ।
ਉਹ ਲੱਸੀ ਹੈ, ਲੱਸੀ ਵੱਢੇਗੀ ਤਾਂ ਹੀ ਸੈੱਟ ਹੋਏਗਾ।
ਹਾਂ।
ਗਲਾ ਖਰਾਬ ਹੋਇਆ, ਲੱਸੀ ਪੀ, ਸੈੱਟ ਹੋ ਜਾਏਗਾ।
ਉਹ ਹਜੇ ਖੜ ਜਾ, ਹਜੇ ਮੇਰੇ ਤਾਂ ਅੱਜ ਥੋੜੀ ਜੀ ਬੋਲ ਜਾ ਠੀਕ ਨਿਕਲਣ ਲੱਗਿਆ, ਹਜੇ ਵੀ ਨੱਕ ਜਿਵੇਂ ਬੋਲੇ ਜਹਾ। ਤਾਂ ਇਹ ਪੰਡਾ ਹੋ ਗਿਆ ਤਿਆਰ। ਆਈ ਮਿੱਤਰ, ਰੋਟੀ ਪਾ ਰਹੇ ਮੁਰਗਿਆਂ ਨੂੰ, ਉਹ ਨਹੀਂ ਆਇਆ ਹੱਥ ਲਵਾਉਂਦੇ ਬਈ, ਪਰ ਰੋਟੀ ਕੇ ਲਾਲਚ ਮੈਂ ਹੱਥ ਲਵਾ ਰਿਹਾ, ਦੇਖਿਓ। ਆ ਦੇ, ਆ ਦੇ। ਉਹ ਨਹੀਂ ਹੱਥ ਲਵਾਉਂਦੇ ਹੈ। ਚੱਲੇ ਘਰਾਂ ਨੂੰ। ਤੇ ਇਸਕਾ ਵੀ ਉਹ ਬ੍ਰੇਕ ਟੁੱਟ ਗਿਆ, ਇਹ ਚਲਾਨ ਹੋ ਸਕਾ ਕਦੇ ਵੀ, ਇਸ ਨੂੰ ਉਹ ਕਰਨਾ ਠੀਕ।
ਹਿੱਲ ਗਿਆ, ਹਿੱਲ ਗਿਆ, ਹਿੱਲ ਗਿਆ, ਹਿੱਲ ਗਿਆ।
ਲੈ ਵੀ ਜਾ ਰਿਹਾ ਘਰਾਂ ਨੂੰ, ਕੱਖ ਲੈ ਗਏ। ਆਓ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਤਾਜ ਤੇਰਾ? ਓ ਗੁਰਤਾਜ, ਚੱਲ ਜਾ ਰਿਹਾ, ਝੂਟੇ ਲੈਣੇ ਨੇ ਉਸ ਵਾ ਰੇਹੜੀ ਪਰ ਹੈ। ਹੈ ਤਾਜ, ਉਹ ਪੂਰੂ ਆ ਕੇ ਨੂੰ ਭਜਾ ਦੇ। ਕਹਿੰਦਾ ਬਾਹਰ ਚੱਲ ਕੇ, ਉਹ ਟੋਏ ਪੱਟਦੇ ਅੰਦਰ। ਲੈ ਵੀ, ਇੰਨਾ ਸਿਆਣਾ ਹੋ ਗਿਆ ਗੁਰਤਾਜ, ਧੱਕਾ ਵੀ ਲਵਾਵਾ, ਦੇਖੋ ਬਈ। ਚੱਲ ਪੁੱਤ, ਇਹ ਖੜ ਜਾ, ਖੜ ਜਾ, ਖੜ ਜਾ, ਤੇਰਾ ਢਿੱਡ ਇਕੱਠਾ ਹੋ ਜਾਏਗਾ। ਇਹ ਚੱਲ, ਜਾਣ ਦੇ। ਇਹ ਲਵਾ ਲਿਆ, ਦੇਖ ਧੱਕਾ, ਕੰਮ ਕਰਾ ਵੀ ਛੋਕਰਾ ਇਹ ਤੁਹਾਰਾ। ਇਹ ਫਸ ਵੀ ਨਾ ਜਾਵੇ ਪੁੱਤ। ਲੰਘੀ, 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 ਬਹੁਤ ਸਿਆਣਾ ਰਿਹਾ ਤਾਜ ਤੋਂ। ਬਸ ਰੋਕ ਦੇ, ਰੋਕ ਦੇ, ਰੋਕ ਦੇ। ਉਹ ਲੱਗ ਗਈ ਆਪਣਾ ਮਸ਼ੀਨ ਮੂਹਰੇ। ਲੈ ਵੀ ਮਿੱਤਰੋ, ਟੋਕਾ ਕਰ ਰਹੇ ਆ, ਫਸ ਗਿਆ ਰੁੱਖ।
ਹਾਂ ਹਾਂ, ਉਹ ਮਲਾ ਕੱਟ ਕੇ ਉਹ ਆ ਗਿਆ। ਓਏ ਨਾਲੇ ਪੰਗੇ। ਮਿੱਤਰੋ, ਆ ਗਏ ਤੇ ਘਰਾਂ ਦੇ ਟੋਕਾ ਟੁੱਕਾ ਕਰਕੇ ਤੇ ਉਹ ਰਹਿ ਗਈ ਬਈ ਖੱਤੀ ਆ, ਬਿੱਗਾ ਥੋੜਾ ਭਰਨ ਦੇ, ਉਹ ਸਾਰਾ ਨਿਬੜ ਗਿਆ। ਕੱਟੀ ਮੇਰੇ ਤਾਂ ਬਹੁਤ ਕੁੱਟੀ ਯਾਰ ਅੱਜ, ਭੈਣ ਕੇ ਭੱਜਾ ਹੀ ਬਹੁਤ ਹੈ। ਹੈਂ, ਅੱਜ ਫਿਰ ਬਣਾਈ ਰੇਲ। ਦੇਖੀ ਯਾਰ, ਬਾਅਦ ਮਾ ਗੇੜੇ ਜੇ ਕੱਢ ਕੁੱਟ ਕੇ ਫਿਰ ਉਹ ਘਰ ਅੰਦਰ ਦਿਖ ਗਿਆ, ਫਿਰ ਦਿਖ ਗਿਆ ਬਾਹਰ, ਫਿਰ ਸਿੱਧੀ ਅੰਦਰ ਗਈ। ਔਰ ਬਹੁਤ ਉੱਪਰ ਤੇ ਗਰਮੀ ਭੈਣ ਚੋ, ਧੁੱਪ ਤੇਰੇ ਸਾਹਮਣੇ ਕਿੰਨੀ ਪੈ ਰਹੀ ਆ। ਜੇ ਹਿਸਾਬ ਲਗਾ ਧੁੱਪ ਪੈ ਰਹੀ ਹੈ ਤਾਂ ਨਹੀਂ ਉਹ ਵੀ ਮੈਨੂੰ ਲੱਗਾ ਛੇਤੀ ਹੋ ਆਜੂ ਬੱਤ। ਦੁਬਾਰੇ ਲਾਣਾ ਪਊ ਪਾਣੀ ਇਸਨੂੰ। ਦੱਬ ਦੇ, ਦੱਬ ਦੇ। ਓਏ ਇੰਨੀ ਦੂਰ ਨੂੰ ਦੱਸ ਡੱਕੇ ਨੂੰ ਇਹ ਕਿ ਕਰੰਟ ਮਾਰ ਰਹੀ ਆ। ਅਰੇ ਕਿਤਨਾ ਡਰ ਰਿਹਾ ਵੀ ਬੰਦਾ, ਕਰੰਟ ਵੱਜੇਗਾ। ਉਹ ਤੂੰ ਅੰਦਰ ਵੜ ਜਾ, ਹੱਥ ਕਰ ਲਾ ਦੇ। ਲੈ ਵੀ ਆਈ ਹਵਾ ਜੀ ਦਾ ਬਾਹਰ, ਦੇਖੋ ਕਿੰਨਾ ਕੁ ਲੀਕ ਕਰਾ। ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਚੱਲ ਥੋੜਾ ਜਿਹਾ ਲੀਕ ਕਰੇ ਗਈ, ਕਰੀ ਜਾਣ ਦੇ ਇੰਨੇ ਕੁ ਨੂੰ ਤਾਂ। ਲੈ ਵੀ ਉਹ ਉੱਥੇ ਛੱਡਿਆ ਪਾਣੀ, ਉਹ ਖੁੰਝੇ ਨੂੰ ਬਣੀ ਆ ਸਲਾਹ ਵੀ ਬਲ ਜੇ ਕਰਦੇ ਤਾਂ ਨਹੀਂ, ਬਲ ਜੇ, ਬਲ ਨਾ ਰਹੇ ਕੋਈ ਵੀ। ਚੱਲ ਤੋ ਗਿਆ ਭਾਈ, ਉਹੀ ਲੀਕਿੰਗ ਆ, ਨਵਾਂ ਸੂਟ ਦਾ ਬਾਈ, ਅੱਗੇ ਤਾਂ ਕੋਈ ਲੀਕਿੰਗ ਹੈ ਵੀ ਨਹੀਂ। ਪੂਰਾ ਗੇਰਾ ਸੂਟ ਦਾ, ਸਪੀਡ ਦੇਖ ਪਾਣੀ ਦੀ, ਉਹ ਜਾਂਦਾ ਸਿੱਧਾ ਰਾਜਸਥਾਨ ਮਾ। ਉਹਦਾ ਛੋਟਾ ਪਾਣੀ ਉਹ ਜਹਾ, ਮੈਂ ਕਹਿੰਦਾ 1 ਸਕਿੰਟ ਗੋਲੀ ਵਾਂਗ ਜਹਾ ਬਈ। ਉਹ ਰਹਿ ਗਿਆ ਇੱਧਰ, ਇੱਧਰ ਦੇ ਅੜੀ ਜੀ ਬਸ। ਉਹ ਪੱਟ ਰਿਹਾ ਹੁੰਦਾ ਬਹੁਤ ਤੇਜ਼ ਰਿਹਾ, ਰੱਖੀ ਕਹੀ ਗੱਲ ਨਹੀਂ ਤਾਂ ਨਹੀਂ ਇੱਧਰ ਵੀ। ਉਹ ਉੱਧਰ ਨੂੰ ਤਾਂ ਬੜੀ ਤੇਜ਼ ਜਾ ਰਿਹਾ, ਇੱਧਰ ਨੂੰ ਪ੍ਰੈਸ਼ਰ ਐ ਨੂੰ ਜਾ ਰਿਹਾ ਨਾ ਬਈ, ਐ ਨੂੰ ਘੁੰਮ ਗਏ। ਤੇ 15 ਕੁ ਮਿੰਟ ਕੁ ਹੋਰ ਲੱਗੇਂਗੇ ਬਸ, ਫਿਰ ਗਿਆ ਪਾਣੀ ਤੋਂ। ਸੂੰਡ ਕਾ ਛੱਡਿਆ ਬਾਈ ਸਮਾ ਵੀ ਉੱਧਰ ਦੇ ਨੱਕਾ ਨੁੱਕਾ ਉਹਦਾ ਵੀ ਖੁੱਡ ਦੂਏ ਪਾਸੇ ਨੂੰ ਪਏ ਪਿਆ ਨਾ, ਪੁੱਠੇ ਪਾਸੇ ਨੂੰ, ਇਸ ਲੋਟ ਖਾਲ ਆ, ਇਸ ਲੋਟ, ਨਹੀਂ ਤਾਂ ਖਾਲ ਨੂੰ ਛੱਡ ਦਿੰਦੇ। ਲੈ ਵੀ ਮਿੱਤਰੋ, ਭਰ ਗਿਆ ਇਹ ਵੀ। ਆਹ ਉਰੇ ਫੇਰ ਵੀ ਹੈ ਨਾ ਨੀਵਾਂ ਹੈ ਉਹ ਸਾਈਡ। ਆਹ ਦੇਖੋ ਉੱਧਰ ਹਜੇ ਪਤਾ ਵੀ ਨਹੀਂ ਲੱਗਿਆ ਹੈਗਾ ਖੁੱਡਾਂ ਨੂੰ, ਉੱਪਰ ਦੀ ਜਿਹੜਾ ਪਾਣੀ ਇੱਧਰ ਉਹ ਹੋ ਗਿਆ ਫਿਰ ਵੀ। ਚੱਲ ਫਿਰ ਵੀ ਬਹੁਤ ਪੱਧਰ ਹੋ ਗਿਆ ਪਹਿਲਾਂ ਬਹੁਤ ਜ਼ਿਆਦਾ, ਉਸ ਹਿਸਾਬ ਕਰਦਾ ਬਹੁਤ ਔਖਾ ਤਾ ਫਿਰ। ਉਹ ਦੇਖੋ ਉੱਥੇ ਕਿੱਥੇ ਤੱਕ ਚੜ ਗਿਆ ਪਾਣੀ, ਉੱਪਰ ਤੱਕ। ਤੇ ਭਾਈ ਬਿੱਗਾ ਕਾ ਥੋੜ ਦੀ ਭਰਨੇ ਵਾਲੇ ਬੰਦੇ ਦੇਖ ਲਓ ਕਿੰਨੇ ਆ, ਕਹੀ ਇੱਕ ਬੰਦੇ ਕੇ ਮੋਢੇ ਪਾ। ਕਿਵੇਂ ਦੇਖ ਰਿਹਾ ਤਾ ਬਿੱਗਾ ਬਿੱਗਾ।
ਦੋ ਬੰਦੇ ਮਾਰੇ ਹੀ ਆ ਉੱਪਰ।
ਉਹ ਖੜੇ ਦੋ ਬੰਦੇ, ਉਹ ਕਹਿੰਦੇ ਚੱਲ ਮੈਂ ਕਿਹਾ ਸਭ ਕੱਖ ਕੁੱਖ ਵੱਢੋ ਇੰਨੇ, ਮੈਂ ਕਿਹਾ ਕੱਖਾਂ ਨਬੇੜ ਦੋ। ਨਾ ਵੀ ਗਵਾਂਢੀ ਆਪਣੇ, ਮਜ਼ਾਕ ਕਰ ਰਿਹਾ ਹੁੰਦਾ।
ਚਲੋ ਫਿਰ ਧਣੀ ਉਰੇ ਲੱਸੀ ਬਣਾਈ ਤੀ ਧਣੀ ਨੇ ਪਾ ਕੇ ਵਿੱਚੇ ਪੁਦੀਨਾ ਪਦੂਨਾ ਜਿਹਾ ਤੇ ਮਿਰਚਾਂ, ਕਾਲਾ ਨੂਣ ਤੇ ਚਟਨੀ, ਧਨੀਏ ਕੀ ਚਟਨੀ ਕੁੱਟੀ ਸਪੈਸ਼ਲ ਜਿਹੜੀ ਘਰ। ਤੇ ਪੀ ਗਿਆ ਮੈਂ ਤਾਂ ਇੱਕ ਗਲਾਸ ਪੀਆ ਬਈ, ਇਹਨਾਂ ਨੂੰ ਪੀ ਗਿਆ ਦੋ ਤਿੰਨ ਗਲਾਸ, ਲਵੀ ਪੀ ਨਹੀਂ ਰਿਹਾ, ਧਣੀ ਵੀ ਪੀ ਗਿਆ ਤਿੰਨ ਚਾਰ। ਮੈਂ ਕਹਿੰਦਾ ਥਾਨੇ ਪੀ ਰਹੇ ਹੋ ਕੈ ਹੋਣੀ, ਮੈਂ ਕਹਿੰਦਾ ਦੋ ਸੱਤਵਾਂ ਗਲਾਸ।
ਸੱਤਵਾਂ ਗਲਾਸ ਹੈ ਮੇਰਾ।
ਤੂੰ ਰਹਿਣ ਦੇ, ਅੰਦਰ ਲੱਸੀ ਲੱਸੀ ਜੰਮ ਜੂਗੀ ਭੈਣ ਜੀ। ਚਿੱਟਾ ਚਿੱਟਾ ਦੇਖਿਆ ਗਲਾਸ ਮੈਂ ਕਿਤਨਾ ਹੋ ਜਾ, ਸਫਾਈ ਨਹੀਂ ਹੋਣੀ ਅੰਦਰ ਤੇ। ਸੱਤਵਾਂ ਗਲਾਸ ਹੈਗਾ ਵੈਲੀ ਆ। ਲੈ ਵੀ ਮਿੱਤਰੋ, ਸਾਈਕਲ ਚਲਾਇਆ ਅੱਜ ਬਹੁਤ ਚਿਰਾਂ ਬਾਅਦ। ਪਿੱਛੇ ਨਾਲ ਨੂੰ ਖਿੱਚ ਰਿਹਾ ਮੈਂ, ਯਾਦ ਆ ਗਏ ਸਕੂਲ ਵਾਲੇ ਦਿਨ ਹਨਾ ਇਹਨਾਂ ਨੂੰ ਓਏ, ਵੀ ਭੈਣ ਇਸ ਤਰ੍ਹਾਂ ਜਾਇਆ ਕਰੇ ਤੇ ਬਈ। ਇਹ ਤਾਂ ਅੱਜ ਕੱਲ੍ਹ ਕੇ ਜਵਾਕਾਂ ਨੂੰ ਕਹਿੰਦਾ ਬੋਲਟ ਲਾ। ਹਾਂ, ਅੱਜ ਕੱਲ੍ਹ ਤਾਂ ਉਹ ਪਹਿਲਾਂ ਸਾਈਕਲਾਂ ਬਾਈ ਖੁਸ਼ ਹੋ ਜੇ ਕਰੇ ਤੇ ਚੰਗੇ ਇਹਨਾਂ ਮੋਤਰੂ ਪਵਾਏ ਕਰੇ ਤੇ ਚੰਗੇ ਕਾਵਾ ਔਰ ਆਹ ਮੁੱਠੇ ਜੇ ਪਵਾਏ ਕਰੇ ਤੇ ਹਾਂ ਤੇ ਸੀਸਾ ਸੀਸਾ ਵੀ ਲਵਾਏ ਕਰੇ ਤਾਂ ਕੋਈ ਕੋਈ ਸੀਸਾ ਵੀ ਨਾ।
ਕਾਵਾਸਾਕੀ।
ਉਹ ਠੀਕ ਹੈ ਯਾਰ, ਜ਼ੋਰ ਘੱਟ ਲਏ ਆ ਸਾਈਕਲ, ਉਹ ਵਧੀਆ ਚੱਲ ਰਿਹਾ। ਕਿੱਥੇ ਤਾਂ ਨਹੀਂ ਉਹ ਨਖਰ ਰਿਹਾ ਬਾਈ ਸਰੋਂ, ਉੱਥੇ ਜਾ ਰਿਹਾ ਹਮ ਤੇ ਠੀਕ ਆ ਯਾਰ। ਨਹੀਂ ਤਾਂ ਸਾਈਕਲ ਬਾਜਾ ਬਾਜਾ ਤਾਂ ਇੰਨਾ ਜ਼ੋਰ ਲਏ ਆ, ਸਾਹ ਲੱਗ ਜਾ ਚੜਨ ਇਸ ਮਾ। ਠੀਕ ਆ, ਸਾਹ ਨਹੀਂ ਹੈ ਹੁਣ ਲੱਗਿਆ ਪਹੀ ਜੀ ਮਾ ਕਾ ਜ਼ੋਰ। ਹਾਂ ਬਈ, ਜਿਹੜਾ ਉੱਥੇ ਦੇ ਰਾਜਪੁਰ ਦੇ ਲਿਆਏ ਤੇ ਆਪਾਂ ਪੱਖਾ ਕੱਢਦੇ ਆ ਥੱਲੇ ਔਲ ਚੱਕ ਲਏ ਤੇ ਉਸ ਨੂੰ ਨਖਾਰ ਰਿਹਾ ਹੁਣ। ਇਹ ਤਾਂ ਐਨ ਸਾਫ਼ ਹੋ ਗਿਆ, ਮਿੱਟੀ ਨਹੀਂ ਕੁਛ ਨਹੀਂ ਹਨਾ। ਦੇਖੋ ਜੀ ਕਿੰਨਾ ਸਾਫ਼ ਆ, ਕੋਈ ਮਿੱਟੀ ਨਹੀਂ।
ਥੱਲੇ ਨੂੰ ਦੇਖ ਥੱਲੇ।
ਜਿਹੜਾ ਦੂਆ ਪੱਖਾ ਉਹ ਮਿੱਟੀ ਕੱਢਾ। ਆਹਾ ਹਾ, ਤੋ ਤੇਰੀ ਜੋ ਕੇ ਨਿਕਲ ਰਿਹਾ ਵਿੱਚ ਤੇ ਗੰਦੇ। ਵਧੀਆ ਬਣ ਗਿਆ ਬਈ। ਪਤਾ ਨਹੀਂ ਲੋਕ ਕਿਉਂ ਖਾਈ ਜਹਾਂ। ਬਾਕੀ ਦਾ ਸਰੋਂ ਹੋ ਗਈ ਸਾਫ਼, ਯੋ ਹਜੇ ਮਿੱਟੀ ਘੱਟਾ ਜਿਹਾ ਰਹਿ ਗਿਆ ਵੀ ਇਹ ਨਹੀਂ ਹੋਈ ਦੀ ਸਾਫ਼। ਹੁਣ ਧੋ ਕੇ ਦੇਖ ਰਹੇ ਹਾਂ ਸਾਨੂੰ ਜੇ ਹੋ ਜੇ ਮਿੱਟੀ ਜਿਹੀ ਨਿਕਲ ਜੇ ਸੀ। ਦੇਖਾਂ ਇੱਧਰ ਥੈਲੇ ਥੁੱਲਿਆਂ ਪਾ ਕੇ ਵੀ ਜੇ ਉਗਲ ਗਈ ਉਦੋਂ। ਇਸ ਨੂੰ ਕੱਢ ਰਹੇ ਤੇ ਇੱਧਰ ਤੇ ਪਾ ਰਹੇ ਤੇ ਜੱਗ ਭਰ ਭਰ ਕੇ ਵੀ ਪਾਣੀ ਜਾਂ ਥੈਲੇ ਮੈਨੂੰ ਕੱਢਦੀ ਵੀ ਉੱਪਰ ਰਹਿ ਜੇ ਸਰੋਂ ਜੀ। ਮੱਛਰਦਾਨੀਆਂ ਪਾਵਾਂ, ਇੰਨੀ ਕੁ ਤਾਂ ਥੋੜ੍ਹੀ ਜਿਹੀ ਨਖਾਰੀ ਆ। ਬਸ ਛੋਟਾ ਜਿਹਾ ਕੂਣਾ ਜਿਹਾ ਰੱਖ ਲਾ।
ਇਸ ਮਰੋਂ ਨਹੀਂ ਜਿਹੜਾ ਪਾਣੀ, ਮੈਂ ਪਾਣੀ ਪਾਵਾਂ ਥੋੜਾ ਜਿਹਾ ਮੈਂ ਹੋਰ।
ਹੋਰ ਪਾਵੇਂਗਾ?
ਉਹ ਤਸਲੇ ਘੇਰੇ ਨੂੰ ਠਾਕਾ ਪਾਣੀ ਪਾ ਕਾ ਪੰਗ ਘੇਰਦੀ ਨਿਕੜਦੀ ਵਿੱਚ ਤੇ ਤਸਲੀ ਪਾ ਕੇ ਦੇਖਾਂਗੇ ਇਹਨੂੰ ਤੱਲਾ ਕਰ ਇੱਕ ਪਾਸਾ।
ਇਹੋ ਕੰਮ ਪਹਿਲਾਂ।
ਉਹ ਪਾ ਕੇ ਦੇਖ ਥੋੜ੍ਹੀ ਜਿਹੀ ਉਸਕੇ ਉੱਪਰ।
ਉਹ ਸਿੰਗਲ ਉਹ ਕਰ ਲੈ ਗੁਰੂ, ਮਿੱਟੀ ਨਿਕੜੇ ਸਮਾਂ ਜਦੋਂ ਇਸਮੇਂ ਥੋੜੀ ਲੰਘ ਜਾਏਗੀ, ਥੋੜੀ ਜਿਹਾ ਸਿੰਗਲ ਉਹ ਘੇਰ ਲੈ।
ਫੜ।
ਆਇਆ ਘੇਰਦੇ ਕਿਤੇ ਨਹੀਂ ਜਾਂਦੀ।
ਬਣੇਗੀ इसमें बात। ਤਸਲਾ ਹੀ ਬਾਤ ਭੈਣ ਚੋਦ।
ਹਾਂ,
ਚੱਕ ਘੇਰਦੇ।
ਬਣ ਗਈ ਗੱਲ।
ਪਾ ਪਾਣੀ ਉਹ ਤਸਲਾ ਹੀ ਬਰਬਰ।
ਬਸ ਜਾ ਰਹੀ ਹੈ ਮਿੱਟੀ ਤਲਾ ਗਲ ਗਲ ਤਲਾ
ਲੈ ਹਾਂ, ਉਹ ਥੈਲੇ ਮੈਨੂੰ ਕਿਹੜਾ ਫਿਰ ਜਗ੍ਹਾ ਤੀ, ਇਸ ਮਾ ਤਾਂ ਗਲੀਆਂ ਵੀ ਐ।
ਮਾਰ।
ਬਾਹਰ ਪਾਣੀ ਹੋ ਰਹੀ।
ਗੇਰ, ਗੇਰ, ਗੇਰ ਪਾਣੀ। ਸਦਿਆ ਜੀ ਗੇਰ ਦੇ ਕਰ ਸਾਰੇ ਪਨੂੰ, ਤਲਾ ਗੇਰ ਦੇ। ਗੇਰ ਦੇ, ਗੇਰ ਦੇ, ਗੇਰ ਦੇ, ਸਦਿਆ ਜੀ ਦਾ।
ਦੂਈ ਵੀ ਲਿਆ ਪਾ ਵਿੱਚੇ।
ਉਹ ਵੀ ਵਿੱਚੇ ਪਾ ਫਿਰ ਤਣੀ। ਅਰੇ ਟੰਗ ਦੇ ਆ, ਹੁਣ ਲੈ ਸਾਨੇ ਜਾਣਾ ਘਰਾਂ ਲੈ ਜਿਓ। ਤੇ ਲੱਸੀ ਲਿਆਇਆ ਤਾ ਵੀ ਲਵੇ ਮਿਲ ਗਈ ਤੀ ਬਹੁਤ ਲੱਸੀ ਦੀ, ਹੋਣੀ ਇਹ 6 ਲੀਟਰ ਆ। ਤੇ ਆਪਣਾ ਨਿਬੜ ਗਿਆ ਕੰਮ, ਧੋਤੀ ਸਰੋਂ ਜੀ ਪਰਾਂ ਪਾਤੀ ਵੀ ਨਖਾਰਤੀ, ਪੱਲੀ ਫਰੋਲਤੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਣਾ ਧਿਆਨ ਰੱਖਿਆ ਕਰੋ, ਸਤਿ ਸ੍ਰੀ ਅਕਾਲ।